ਤੇ ਰਸਤੇ 'ਚ ਕੁਝ ਖਾਵਾਂਗੇ ਆਪਾਂ ਜਾ ਕੇ। ਕੁਛ ਨਹੀਂ ਹੋਇਆ ਅੱਖ ਨੂੰ ਪੁੱਤ। ਟਾਈਮ।
ਜਦੋਂ ਵੀ ਅਸੀਂ ਇਹਦਾ, ਅੱਜ ਹੁਣ ਵੱਜ ਗਏ 10।
ਮਨਪ੍ਰੀਤ ਗਈ ਆਪਣੇ ਪੇਕਿਆਂ ਨੂੰ। ਹਾਂਜੀ, ਲਓ ਜੀ, ਅਸੀਂ ਵੀ ਅੱਜ ਚੱਲੇ ਆਪਣੇ ਸਹੁਰਿਆਂ ਦੇ। ਨਿਆਣੇ ਘਰ, ਮੰਮੀ ਘਰ, ਸਾਰੇ ਜਣੇ ਘਰੇ ਹੀ ਆ ਜੀ। ਅਸੀਂ ਪਹਿਲਾਂ ਹੀ ਸਲਾਹ ਕੀਤੀ ਸੀ ਤੇ ਡੋਸਾ ਖਾ ਕੇ ਜਾਣਾ। ਇਹ ਨਾ ਬਿੰਦੇ ਕਹਿੰਦੇ ਤੋੜਨ ਨਹੀਂ ਦਿੰਦੇ ਕਿਸੇ ਨੂੰ ਵੀ। ਸਾਰੇ ਐਕਸਪੈਰੀਮੈਂਟ ਇਹਨਾਂ ਨੇ ਅੱਜ ਹੀ ਕਰ ਲੈਣੇ ਘਰੇ ਲੱਗਦਾ। ਤੇ ਨਿਆਣਿਆਂ ਲਈ ਅਸੀਂ ਹੁਣ ਲੈ ਕੇ ਆਏ ਆ ਜੀ ਪੀਜ਼ਾ, ਦੇਖੋ।
ਓ ਪੀਜ਼ਾ!
ਇਧਰ ਵੀ ਵਲੌਗ, ਇਧਰ ਵੀ ਵਲੌਗ। ਚਲੋ, ਤੁਹਾਡਾ ਵਲੌਗ ਦਾ ਹੁਣ ਕੰਮ ਹੀ ਨਹੀਂ ਹੋਣਾ। ਕੈਸਾ ਲੱਗਾ ਸਰਪ੍ਰਾਈਜ਼? ਇੱਕ ਇੱਕ ਪੀਸ ਆਪਾਂ ਵੀ ਖਾਂਦੇ ਆ, ਮੰਮੀ ਤਾਂ ਖਾਂਦੇ ਨਹੀਂ ਹੈਗੇ। ਮੈਂ, ਮੰਮੀ ਨੇ ਤੇ ਮਨਪ੍ਰੀਤ ਨੇ ਖਾਣੀ ਹੈ, ਹਨਾ? ਹੈਂ?
ਚੇਨ ਟੁੱਟ ਗਈ।
ਬੇਇੱਜ਼ਤੀ ਹੋ ਗਈ, ਬੇਇੱਜ਼ਤੀ। ਗੱਲ ਹੀ ਨਹੀਂ ਸੁਣੀ ਮਾਸੀ ਨੇ ਇਹਦੀ। ਏ ਡਾਰਲਿੰਗ, ਵਲੌਗ the and ਕਰ। ਲਓ ਜੀ, ਟਾਈਮ ਹੋ ਚੱਲਾ 9:15, ਕਿਉਂਕਿ ਘੜੀ ਸਾਡੀ 15 ਮਿੰਟ ਅੱਗੇ ਆ, ਹਮੇਸ਼ਾ ਦੱਸੀਦਾ ਸੀ। ਤੇ ਕਰਦੇ ਆਂ ਜੀ ਆਪਣੇ ਬਲੌਗ ਦੀ ਨਵੇਂ ਦੀ ਸ਼ੁਰੂਆਤ। ਹਾਂਜੀ, ਕਰੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨੰਦਰਾ ਵਲੌਗ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਕਰਦੇ ਹਾਂ ਅੱਜ ਦੇ ਵਲੌਗ ਦੀ ਸ਼ੁਰੂਆਤ।
ਨਾਸ਼ਤੇ ਦੇ ਨਾਲ ਰੋਟੀ ਖਾਣੀ ਆਪਾਂ, ਪਰੌਂਠੀ ਖਾਣੀ ਆਪਾਂ ਅੱਜ ਇੱਕ ਇੱਕ, ਕਿਉਂਕਿ ਅੱਜ ਅਸੀਂ ਜਾਣਾ ਆ ਕਿਤੇ ਬਾਹਰ, ਹਨਾ, ਤੇ ਰਸਤੇ 'ਚ ਕੁਝ ਖਾਵਾਂਗੇ ਆਪਾਂ ਜਾ ਕੇ। ਅਸੀਂ ਜਾਂਦੇ ਜਾਂਦੇ ਰਸਤੇ 'ਚ ਕੁਝ ਖਾ ਕੇ ਜਾਵਾਂਗੇ ਫਿਰ। ਇਸ ਕਰਕੇ ਇੱਕ ਇੱਕ ਰੋਟੀ ਘਰੋਂ ਖਾ ਕੇ ਜਾਵਾਂਗੇ। ਹੈਂ, ਨਹਾਓ, ਚਲੋ। ਕੁਛ ਨਹੀਂ ਹੋਇਆ ਅੱਖ ਨੂੰ ਪੁੱਤ। ਓਏ, ਉਦਾਂ ਹੀ ਹੋ ਜਾਂਦੀ ਕਈ ਵਾਰੀ, ਲਾਲ ਲਾਲ ਰਗੜ ਜਾਂਦਾ ਕਦੋਂ।
ਬੱਤੀਆਂ ਤਾਂ ਬੰਦ ਕਰ ਦਿਆ ਕਰੋ।
ਬਸ, ਤੇ ਚਲੋ ਰੋਟੀ ਖਾ ਕੇ ਤੇ ਹੁੰਨੇ ਆ ਫਿਰ ਤਿਆਰ, ਤੇ ਮਿਲਦੇ ਆ ਜੀ ਫਿਰ ਤੁਹਾਨੂੰ ਤੁਰਨ ਲੱਗੇ। ਲਓ ਜੀ, ਟਾਈਮ ਹੋ ਗਿਆ 10 ਤੇ ਸਾਨੂੰ ਤੁਰਦੇ ਤੁਰਦੇ ਲੱਗ ਗਿਆ ਥੋੜਾ ਜਿਹਾ ਟਾਈਮ।
ਵਾਰੀ ਜਦੋਂ ਵੀ ਅਸੀਂ ਇਹਦਾ, ਅੱਜ ਹੁਣ ਵੱਜ ਗਏ 10, ਬਸ 10 ਹੀ ਵੱਜਦੇ ਹੁੰਦੇ ਨੇ।
ਚਲੋ ਲਓ ਜੀ, ਇੱਧਰ ਹੋ ਗਏ ਆ ਮਨਪ੍ਰੀਤ ਕੌਰ ਤਿਆਰ। ਤੇ ਹਾਂਜੀ ਮਾਤਾ ਜੀ, ਚੰਗਾ ਫਿਰ ਅਸੀਂ ਆਏ ਜਰਾ, ਹੈਂ। ਓਕੇ ਜੀ।
ਅੱਜ ਮੈਂ ਚੱਲੀ ਆਪਣੇ ਪੇਕਿਆਂ ਨੂੰ।
ਹਾਂ, ਚੱਲੀ ਆਪਣੇ, ਮਨਪ੍ਰੀਤ ਚੱਲੀ ਪੇਕਿਆਂ ਨੂੰ। ਮਨਪ੍ਰੀਤ ਗਈ ਆਪਣੇ ਪੇਕਿਆਂ ਨੂੰ। ਤੇ ਅੱਜ, ਹਾਂ, ਅੱਜ ਟੌਰ ਵਾਕਈ ਟੌਰ ਆ ਬਈ, ਇਹ 'ਚ ਕੋਈ ਸ਼ੱਕ ਥੋੜੋ ਆ, ਟੌਰ ਤਾਂ ਹੈਗੀ ਆ। ਤੇ ਲਓ ਜੀ, ਅਸੀਂ ਵੀ ਦਿਖਾਈਏ ਆਪਣੀ ਆਊਟਫਿਟ। ਹਾਂਜੀ, ਲਓ ਜੀ, ਅਸੀਂ ਵੀ ਅੱਜ ਚੱਲੇ ਆਪਣੇ ਸਹੁਰਿਆਂ ਦੇ।
ਅੱਜ ਆਪਾਂ ਸੇਮ ਸੇਮ ਹੀ ਹੋਏ ਆ ਨਾ ਜੀ।
ਸੇਮ ਹੀ ਹੋਏ ਆ, ਹਾਂ, ਤਕਰੀਬਨ ਤਕਰੀਬਨ ਸੇਮ ਸੇਮ ਹੀ ਆ। ਲਓ ਜੀ, ਪਾਣੀ ਪਾਤਾ, ਪਾਣੀ ਦੀ ਬੋਤਲ ਚੱਕੋ, ਗੱਡੀ ਬਾਹਰ ਖੜੀ ਆ, ਤੇਲ ਪਾਣੀ ਗੱਡੀ 'ਚ ਚੈੱਕ ਕਰ ਲਿਆ ਆ। ਰਸਤੇ 'ਚ ਸਿਰਫ ਆਪਾਂ ਤੇਲ ਪਵਾਉਣਾ ਆ, ਬਾਕੀ ਸਭ ਕੁਝ ਸੈੱਟ ਆ।
ਰੁਮਾਲ ਤਾਂ ਦੇ ਅੰਦਰ, ਰੁਮਾਲ ਦਾ ਚੇਤਾ ਭੁੱਲ ਗਿਆ।
ਤੇ ਚਲੋ, ਤੁਸੀਂ ਆਓ ਬਾਹਰ ਨਿਕਲ ਕੇ, ਮੈਂ ਗੱਡੀ ਕਰਦਾ ਸਟਾਰਟ ਹੈ।
ਚਲੋ, ਹੈਂ, ਸਮਾਨ ਰੱਖ ਲਿਆ?
ਹਾਂ, ਸਮਾਨ ਰੱਖ ਲਿਆ। ਤੁਸੀਂ ਜੋ ਬਾਕੀ ਲੈਣਾ ਲੈ ਆਓ, ਮੈਂ ਗੱਡੀ ਸਟਾਰਟ ਕਰਦਾ। ਲਓ ਜੀ, ਆਪਾਂ ਤੁਰ ਪਏ ਆ ਜੀ, ਤੇਲ ਤੂਲ ਗੱਡੀ 'ਚ ਪਵਾ ਲਿਆ ਆ।
ਤੇ ਚਲੋ ਪਹੁੰਚ ਕੇ ਮੰਜ਼ਿਲ ਤੇ ਆਪਣੇ ਮਿਲਦੇ ਆ ਤੁਹਾਨੂੰ ਫਿਰ। ਫਿਰ ਦਿਖਾਉਂਦੇ ਆ ਜੀ ਰਸਤੇ 'ਚ ਕਿਤੇ ਰੁਕਾਂਗੇ, ਨਾਲ ਕੁਝ ਖਾਵਾਂਗੇ ਪੀਵਾਂਗੇ। ਦੋਨੋਂ ਜਣੇ ਅਸੀਂ ਆਏ ਆ ਅੱਜ, ਮੈਂ ਤੇ ਮਨਪ੍ਰੀਤ। ਨਿਆਣੇ ਘਰ, ਮੰਮੀ ਘਰ, ਸਾਰੇ ਜਣੇ ਘਰੇ ਹੀ ਆ ਜੀ। ਤੇ ਚਲੋ ਮਿਲਦੇ ਆ ਜੀ ਤੁਹਾਨੂੰ ਪਹੁੰਚ ਕੇ।
ਪੱਲੂ ਅੱਗੇ ਕਹਿੰਦੀ ਸੀ, ਕਹਿੰਦੀ ਮੰਮਾ ਜਲਦੀ ਆ ਜਾਈਓ, ਕਹਿੰਦੀ ਟਾਈਮ ਨਾਲ ਆਈਓ।
ਹਾਂ। ਦੇਖੋ ਜੀ, ਅਸੀਂ ਦੋਨੇ ਜਣੇ ਜਾ ਰਹੇ ਆ ਅੱਜ ਤੇ ਨਿਆਣੇ ਨਿਊਣੇ ਸਭ ਘਰੇ ਆ। ਤੇ ਚਲੋ ਠੀਕ ਹੈ ਜੀ, ਬਾਕੀ ਜਿੱਦਾਂ ਜਿੱਦਾਂ ਜਰਨੀ ਹੋਈ ਜਾਏਗੀ ਤੁਹਾਨੂੰ ਦਿਖਾਉਂਦੇ ਆ ਜੀ ਕੀ ਕਰਦੇ ਆ ਤੇ ਕਿੱਥੇ ਚੱਲੇ ਆ ਅੱਜ। ਚੱਲੇ ਉਦਾਂ ਇਹਦੇ ਪੇਕਿਆਂ ਨੂੰ ਆ। ਲਓ ਜੀ, ਮੈਂ ਕਿਹਾ ਆਪਾਂ ਪਹੁੰਚ ਗਏ ਹਵੇਲੀ, ਇੱਥੋਂ ਖਾ ਪੀ ਕੇ ਚੱਲਦੇ ਆ। ਦੇਖੋ ਜੀ, ਲਓ ਜੀ, ਆਪਾਂ ਪਹੁੰਚ ਗਏ ਜੀ ਹਵੇਲੀ ਤੇ ਹੁਣ ਇੱਥੇ ਆਪਾਂ ਖਾ ਪੀ ਕੇ ਫਿਰ ਚੱਲਦੇ ਆ ਅੱਗੇ। ਅਸੀਂ ਪਹਿਲਾਂ ਹੀ ਸਲਾਹ ਕੀਤੀ ਸੀ ਤੇ ਡੋਸਾ ਖਾ ਕੇ ਜਾਣਾ, ਹਨਾ?
ਡੋਸਾ ਖਾਣਾ।
ਲਓ ਜੀ। ਲਓ ਜੀ।
ਕਾਲਾ ਕਰਤਾ ਇਹਨਾਂ ਨੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਆ ਲਾ। ਚਲੋ ਜੀ, ਲਓ ਜੀ, ਡੋਸਾ ਸਾਡਾ ਗਿਆ ਆ ਤੇ ਖਾ ਕੇ ਫਿਰ ਚੱਲਦੇ ਅੱਗੇ। ਪੱਲੂ ਸੀ ਲੱਗੇ ਡੋਸਾ ਖਾਣ ਦੇਖ। ਮੈਂ ਕਿਹਾ ਲਓ ਜੀ, ਖਾ ਪੀ ਕੇ ਹੋ ਗਏ ਵਿਹਲੇ ਤੇ ਮੈਂ ਕੋਕ ਲਾਵਾਂ ਇੱਕ ਜਾ ਕੇ, ਫਿਰ ਚੱਲੀਏ ਹੈਂ। ਜੀ ਲਓ ਜੀ, ਹੁਣ ਆਪਾਂ ਉਥੋਂ ਡੋਸਾ ਡਾਸਾ ਖਾ ਕੇ ਲੱਗੇ ਆਂ ਜੀ ਤੁਰਨ। ਇੱਕ ਲਿਆ ਸੀ ਕੈਨ ਤੇ ਚਲੋ, ਡੋਸਾ ਬਹੁਤ ਸਵਾਦ ਸੀਗਾ ਨਾ।
ਬਹੁਤ।
ਨਿਆਣਿਆਂ ਨੂੰ ਲੈ ਕੇ ਆਵਾਂ ਕਿਸੇ ਦਿਨ ਹੁਣ।
ਹਾਂ।
ਕਿਉਂਕਿ ਇਹ VLOG ਅੱਧਾ ਵੀ ਜਦੋਂ ਪਾਉਣਾ ਪਲਕ ਨੇ ਦੇਖ ਕੇ ਤੇ ਫਿਰ ਉਹਨੇ ਕਹਿਣਾ ਹੀ ਆ ਵੀ ਸਾਨੂੰ ਲੈ ਕੇ ਨਹੀਂ ਗਏ ਨਾਲ ਤੁਸੀਂ। ਚਲੋ ਠੀਕ ਹੈ ਜੀ, ਹੁਣ ਸਿੱਧਾ ਮੰਜ਼ਿਲ ਤੇ ਪਹੁੰਚਦੇ ਆ ਜੀ। ਲਓ ਜੀ, ਆ ਗਿਆ ਜੀ ਟੋਲ ਪਲਾਜ਼ਾ ਤੇ ਚਲੋ ਹੁਣ ਇੱਥੋਂ ਕਟਾਨੇ ਆ ਪਹਿਲਾਂ ਟੋਲ, ਕਟਾ ਕੇ ਤੇ ਫਿਰ ਚੱਲਦੇ ਆ ਜੀ ਅੱਗੇ। ਫੋਨ ਡਿੱਗ ਗਿਆ। ਲਓ ਜੀ, ਦੇਖੋ ਜੀ, ਟੋਲ ਪਲਾਜ਼ਾ ਆ ਗਿਆ ਜੀ। ਆਹ ਦੇਖੋ ਜੀ, ਚਲੋ। ਲਓ ਜੀ, ਹੁਣ ਇੱਧਰ ਦੇਖਣ ਲੱਗੇ ਆ ਜੀ ਫਰੂਟ। ਕਹਿੰਦੇ ਕੁਛ ਲੈ ਜਾਈਏ ਜਾਣ ਲੱਗੇ ਨਾਲ, ਦੇਖੋ ਮਿਲਦਾ ਕਿ ਨਹੀਂ ਮਿਲਦਾ, ਕੀ ਰੇਟ ਆ ਇੱਥੇ। ਲਓ ਜੀ, ਆਪਾਂ ਹੁਣ ਪਹੁੰਚ ਗਏ ਆ ਜੀ ਪਿੰਡ ਤੇ ਉੱਥੇ ਤੋਂ ਜਾ ਕੇ VLOG ਬਣਾਉਣਾ ਨਹੀਂ ਹੈਗਾ। ਦੇਖਦੇ ਆ ਮਾਹੌਲ ਕਿੱਦਾਂ ਦਾ ਆ, ਮਾਹੌਲ ਜਿੱਦਾਂ ਦਾ ਹੋਊਗਾ ਫਿਰ ਉਸ ਹਿਸਾਬ ਨਾਲ ਦੇਖਾਂਗੇ, ਬਣਾ ਵੀ ਸਕਦੇ ਆ, ਹੋ ਸਕਦਾ ਨਾ ਬਣਾਈਏ।
ਹਾਂ।
ਤੇ ਚਲੋ ਹੁਣ ਤੁਹਾਨੂੰ ਮਿਲਦੇ ਆ ਜੀ ਰੁਕ ਕੇ। ਹਾਂਜੀ, ਕਿਉਂ, ਕੀ ਹੋਇਆ? ਲਓ ਜੀ, ਆਪਾਂ ਆਏ ਸੀ ਇੱਧਰ ਤੇ ਇੱਧਰ ਬਣ ਰਿਹਾ ਮਕਾਨ ਸਾਡਾ ਇਹਨਾਂ ਦਾ। ਤੇ ਆਹ ਦੇਖੋ ਜੀ, ਕਿੰਨਾ ਬਰੇਰ ਲੱਗਾ ਇੱਥੇ। ਇਹ ਨਾ ਬਿੰਦੇ ਕਹਿੰਦੇ ਤੋੜਨ ਨਹੀਂ ਦਿੰਦੇ ਕਿਸੇ ਨੂੰ ਵੀ। ਸਾਨੂੰ ਇਹ ਦੱਸਿਆ ਗਿਆ ਹੈ।
ਅਸੀਂ ਬਰਨਾਲੇ ਆਏ ਹੋਏ ਆ, ਤੈਨੂੰ ਦੱਸਿਆ ਸੀ ਨਾ ਕੱਲ।
ਹਾਂ।
ਦੱਸਿਆ ਗਿਆ ਆ।
ਵੀ ਆਹੋ, ਇਹ ਤੋੜਨ ਨਹੀਂ ਦਿੰਦੇ ਕਿਸੇ ਨੂੰ ਵੀ।
ਬਰਨਾਲੇ ਚਾਚੀ।
ਦਿਖਾਇਓ ਕੀ ਸਵੇਰੇ ਦੇਖੀ YouTube ਤੇ। ਲਓ ਜੀ, ਇੱਧਰ ਮਕਾਨ ਨਵਾਂ ਬਣ ਰਿਹਾ ਆ ਭਾਜੀ ਹੁਣਾਂ ਦਾ।
ਆਹ YouTube ਤੇ VLOG ਦੇਖੀ ਸਵੇਰੇ ਤੇ ਉਹਦੇ ਚ ਆਏਂਗੀ ਤੂੰ। ਬਹੁਤ ਸੋਹਣਾ ਮਕਾਨ ਭਾਜੀ ਬਣ ਗਿਆ ਜੀ, ਬਹੁਤ ਵਧੀਆ ਬਣ ਜਾਣਾ ਜਦੋਂ ਕੰਪਲੀਟ ਹੋ ਗਿਆ ਨਾ।
ਉਹ ਅੱਗੇ ਜਾ ਕੇ ਦੇਖ ਕੇ ਆਉਂਦੇ ਆ।
ਹਾਂ, ਉਹ ਉਧਰ ਜੀ ਓਲਡ ਮਕਾਨ ਇਹਨਾਂ ਦਾ, ਉਧਰੋਂ ਫਿਰ ਇੱਧਰ ਸ਼ਿਫਟ।
ਇੱਧਰੋਂ ਵੀ ਦੇਖਦੇ, ਇੱਧਰੋਂ ਦੇਖਦੇ ਆ, ਇੱਧਰੋਂ
ਕੀ ਕੀ ਦਿਖਾਉਣਾ? ਇੱਧਰ ਦਿਖਾ। ਲਓ ਜੀ,
ਇੱਧਰੋਂ ਸੋਹਣਾ ਲੱਗਦਾ।
ਦੇਖੋ ਜੀ ਕਿੱਡੀ ਵੱਡੀ ਇਹਨਾਂ ਦੀ ਗਰਾਊਂਡ ਆ।
ਕਰਮਨ ਕਹਿੰਦਾ ਮੈਂ ਜਾਣਾ ਉੱਥੇ ਮੋਹਾਲੀ, ਇੱਥੇ ਹੀ ਖੇਡ ਲਿਆ ਕਰੇ।
ਹੂੰ ਹੂੰ ਆਹੋ, ਇੱਥੇ ਖੇਲ ਲਿਆ ਕਰੇ, ਸਹੀ ਗੱਲ ਆ ਸਗੋਂ।
ਤੇ ਅੰਸ਼ੂ
ਆਹ ਖੜੀ ਆ ਜੀ ਗੱਡੀ ਆਪਣੀ।
ਰੋਹਿਤ ਕਿੱਥੇ ਗਿਆ?
ਫੋਨ ਮੈਨੂੰ ਲੱਗਦਾ ਆਇਆ ਹਰਮਨ ਦਾ। ਹਰਮਨ ਦਾ ਫੋਨ ਆਇਆ। ਚਲੋ, ਹਰਮਨ ਦਾ ਫੋਨ ਆਇਆ ਜੀ। ਬਾਕੀ ਥੱਲੇ ਜਾ ਕੇ ਦਿਖਾਣੇ ਮਕਾਨ। ਦੇਖੋ ਜੀ, ਇੱਧਰ ਆਇਆ ਪਲਕ ਦਾ ਫੋਨ ਹੁਣ।
ਮੈਲਟ ਪਤਾ ਕਿੱਦਾਂ ਕਰੀਦੀ ਹੁੰਦੀ ਚਾਕਲੇਟ? ਪਾਣੀ ਗਰਮ ਕਰਕੇ ਨਾ ਫਰਾਈ ਪੈਨ ਦੇ ਵਿੱਚ, ਕੌਲੀ ਵਿੱਚ ਚਾਕਲੇਟ ਪਾ ਕੇ ਉਹਨੂੰ ਉਹਦੇ ਵਿੱਚ ਪੁੱਤ ਮੈਲਟ ਕਰੀਦਾ ਹੁੰਦਾ ਆ।
ਕਾਹਦੇ ਵਾਸਤੇ ਮੈਲਟ ਕਰਦੀ ਮੈਂ ਚਾਕਲੇਟ?
ਮਾਈਕਰੋ 'ਚ ਥੋੜੇ ਮੈਲਟ ਕਰੀਦਾ ਆ।
ਸਾਰੇ ਐਕਸਪੈਰੀਮੈਂਟ ਇਹਨਾਂ ਨੇ ਅੱਜ ਹੀ ਕਰ ਲੈਣੇ ਘਰੇ ਲੱਗਦਾ। ਚਲੋ ਆਜੋ, ਆਪਾਂ ਥੱਲੇ ਚੱਲ ਕੇ ਦੇਖਦੇ ਆਂ ਮਕਾਨ।
ਚੱਲ ਕੋਈ ਗੱਲ ਨਹੀਂ, ਇਹ ਜਿਹੜੀਆਂ ਫਰਿੱਜ 'ਚ ਪਈਆਂ ਰੱਖਦੀਆਂ ਹੀ ਆ ਇਹ।
ਰੁਕ ਜਾਓ,
ਆ ਜਾ, ਆ ਜਾ ਪੁੱਤ, ਆ ਜਾ। ਮੈਂ ਕਿਹਾ ਇੱਕ ਵਾਰੀ ਹੁਣ ਸਾਰਾ ਦਿਖਾ ਦਈਏ ਥੱਲੇ ਆਪਾਂ। ਲਓ ਜੀ ਇੱਧਰ। ਹਾਂਜੀ ਹਾਂਜੀ,
ਗੱਡੀ 'ਚ ਬਿਠਾ ਕੇ ਲਿਆਓ।
ਕੋਈ ਨਹੀਂ, ਚੱਲਦੇ ਹਾਂ ਉੱਧਰ ਵੀ ਚੱਲਦੇ।
ਹੈ।
ਲਓ ਜੀ, ਇੱਥੋਂ ਹੈਗੀ ਹੈ ਜੀ ਐਂਟਰੀ। ਐਂਟਰੀ ਦੇ ਨਾਲ ਹੀ ਹੈਗੀ ਹੈ ਜੀ ਰਸੋਈ। ਰਸੋਈ ਹੈ ਨਾ ਇਹ?
ਯੈਸ
ਹਾਂ, ਦੇਖੋ ਜੀ ਰਸੋਈ ਹੋ ਗਈ ਇਹ। ਤੇ ਰਸੋਈ ਤੋਂ ਬਾਅਦ ਇੱਧਰਲੇ ਪਾਸੇ ਹੈਗੀ ਆ ਲੋਬੀ, ਡਰਾਇੰਗ ਰੂਮ ਹਨਾ ਇਹ ਡਰਾਇੰਗ ਰੂਮ।
ਯੈਸ,
ਲਓ ਜੀ, ਇਹ ਡਰਾਇੰਗ ਰੂਮ ਬਹੁਤ ਵਧੀਆ ਖੁੱਲਾ ਡੁੱਲਾ।
ਟੂ ਗੇਟ ਹੈ ਇਹਦੇ।
ਹਾਂ, ਇਹਦੇ 2 ਗੇਟ 1।
1 1।
ਤੇ ਇੱਧਰੋਂ ਫੇਰ ਅੰਦਰ ਆ ਜਾਓ ਤੇ ਆਹ ਪੌੜੀ ਚੜ੍ਹਦੀ ਇੱਥੋਂ। ਇਹ ਹੈਗਾ ਪੂਜਾ ਰੂਮ ਹਨਾ।
ਯੈਸ
ਹਾਂ, ਤੇ ਆਹ ਵਾਲਾ ਤੇਰਾ ਰੂਮ ਹਨਾ। ਲਓ ਜੀ, ਕੁੜੀ ਦਾ ਵੀ ਰੂਮ ਦੇਖੋ, ਦਿਖਾ ਬਈ। ਚਲੋ, ਆਹ ਕੁੜੀ ਦਾ ਰੂਮ ਹੋ ਗਿਆ ਜੀ। ਆਹ ਹੋ ਗਿਆ ਤੇਰੇ ਦਾਦਾ ਦਾਦੀ ਦਾ ਹਨਾ।
ਯੈਸ ਯੈਸ।
ਤੇ ਇਧਰੋਂ ਹੋ ਗਿਆ ਖੁੱਲਾ ਰਸਤਾ ਛੱਡਿਆ ਹਨਾ। ਆਹ ਰੂਮ ਮੰਮੀ ਪਾਪਾ ਦਾ ਹਨਾ। ਇੱਥੋਂ ਦੀ ਜਾਇਆ ਕਰੂਗੇ ਅੰਦਰ,
ਨਹੀਂ, ਇੱਥੇ ਜਾਈ ਨਹੀਂ ਹੋਣਾ।
ਉਧਰ ਦੀ ਰਸਤਾ। ਲਓ ਜੀ, ਮਕਾਨ ਤਾਂ ਤੁਹਾਡਾ ਹੈਗਾ ਜੀ।
ਇੱਥੋਂ ਬਸ 2 ਮਿੰਟ, ਉੱਥੇ ਤੁਸੀਂ ਜਾਓ।
ਅੱਛਾ ਚਲ। ਲਓ ਜੀ, ਆਹ ਹੈਗਾ ਜੀ ਇਹ ਕੁੜੀ ਦੀ ਮੰਮੀ ਪਾਪਾ ਦਾ ਰੂਮ। ਹੈਲੋ, ਇਹ ਹੈਗਾ ਮੰਮੀ ਪਾਪਾ ਦਾ ਰੂਮ। ਠੀਕ ਹੈ ਜੀ, ਤੇ ਬਹੁਤ ਵਧੀਆ ਆ।
ਆ ਗਈ।
ਤੇ ਆਹ ਹੈਗਾ ਸਟੋਰ ਰੂਮ। ਬਹੁਤ ਹੀ ਵਧੀਆ ਮਕਾਨ ਬਣਿਆ ਜੀ ਤੁਹਾਡਾ। ਜਦੋਂ ਕੰਪਲੀਟ ਹੋਊਗਾ ਨਾ, ਫਿਰ ਅਸੀਂ ਆਵਾਂਗੇ ਇੱਕ ਵਾਰੀ। ਓਕੇ, ਚਲਿਏ ਹੁਣ ਉੱਪਰ।
Deal done.
Deal done.
ਚਲੋ ਉੱਪਰ ਚਲੀਏ ਹੁਣ। ਹਾਂਜੀ, ਲਓ ਜੀ, ਗੱਡੀ ਕਰ ਲਈ ਆਪਾਂ ਸਟਾਰਟ ਤੇ ਹੁਣ ਆਪਾਂ ਚੱਲੇ ਆ ਜੀ ਵਾਪਸੀ। ਤੇ ਹਜੇ ਮਨਪ੍ਰੀਤ ਅੰਦਰੋਂ ਨਿਕਲ ਕੇ ਨਹੀਂ ਆਈ ਤੇ ਆਂਦੀ ਆ ਤੇ ਫਿਰ ਮਿਲਦੇ ਆ ਜੀ। ਲਓ ਜੀ, ਹੁਣ ਆਪਾਂ ਤੁਰ ਪਏ ਆ ਜੀ ਵਾਪਸੀ।
ਹੋਰ।
ਤੇ VLOG ਅਸੀਂ ਉੱਥੇ ਘੱਟ ਹੀ ਬਣਾਇਆ, ਸਿਰਫ ਇੱਕ ਉਹ ਭਾਜੀ ਉਹਨਾਂ ਛੋਟੇ ਭਾਜੀ ਦਾ ਮਕਾਨ ਬਣਦਾ ਸੀ ਨਵਾਂ, ਬਸ ਉਹਦਾ ਹੀ VLOG ਬਣਾਇਆ ਸੀ।
ਹਾਂ।
ਬਾਕੀ ਅਸੀਂ VLOG ਕੁਝ ਬਣਾਇਆ ਨਹੀਂ ਹੈਗਾ ਹੁਣ। ਤੇ ਚਲੋ ਹੁਣ ਵਾਪਸੀ ਜਾ ਕੇ ਘਰੇ ਬਣਾਉਂਦੇ ਆ ਤੇ ਮਿਲਦੇ ਆ ਘਰੇ ਪਹੁੰਚ ਕੇ ਜੀ।
ਹੋਰ ਕੀ।
ਉਹ ਬਣੇ ਰਹੀਓ VLOG ਦੇ ਨਾਲ ਜੀ। ਹਾਂਜੀ, ਲਓ ਜੀ, ਆਪਾਂ ਪਹੁੰਚ ਗਏ ਆ ਜੀ ਕਰਤਾਰਪੁਰ ਹੁਣ।
ਅਸੀਂ ਨਾ ਨਿਆਣਿਆਂ ਲਈ ਪੀਜ਼ਾ ਲੈ।
ਤੇ ਨਿਆਣੇ ਹੋਏ ਸੀ ਉਦਾਸ ਤੇ ਨਿਆਣਿਆਂ ਲਈ ਅਸੀਂ ਹੁਣ ਲੈ ਕੇ ਆਏ ਆ ਜੀ ਪੀਜ਼ਾ, ਦੇਖੋ।
ਓਏ ਧਿਆਨ ਨਾਲ।
ਤੇ ਚਲੋ ਦੇਖਦੇ ਆ ਘਰ ਜਾ ਕੇ ਉਹਨਾਂ ਦਾ ਰਿਐਕਸ਼ਨ ਕੀ ਹੈਗਾ ਆ ਹੁਣ।
ਕੀ ਰਿਐਕਸ਼ਨ ਆ? ਆਹੋ।
ਤੇ ਉਹ ਗੱਡੀ ਚਲਾਉਣੀ ਔਖੀ ਹੋਈ ਹੈ ਇਦਾਂ, ਰਸ਼ ਬਹੁਤ ਆ।
ਮਿਲਦੇ ਆ, ਬਹੁਤ ਰਸ਼ ਆ ਬਈ।
ਮਿਲਦੇ ਆ ਜੀ ਘਰ ਪਹੁੰਚ ਕੇ। ਖੋਲੋ ਬੂਆ ਜੀ, ਖੋਲੋ, ਪੂਰਾ ਖੋਲੋ। इधर भी VLOG, इधर भी VLOG।
ਉਹ ਪੀਜ਼ਾ।
ਯਾ ਯਾ ਯਾ, इधर भी VLOG, इधर भी VLOG।
ਅੱਜ ਅਸੀਂ ਪਹਿਲੇ ਸ਼ੁਰੂ ਕਰ ਲਿਆ ਸੀ।
ਆ ਦੇਖੋ ਜੀ, ਇਹ ਆ ਦੇਖ,
ਓ ਵਾਓ, ਯੇ।
ਇਧਰ ਮੈਂ VLOG ਬਣਾਉਣ ਡਿਆ, ਉਧਰ ਉਹ ਖੜੇ ਇਦਾਂ ਬੂਹਾ ਖੋਲ ਕੇ VLOG ਬਣਾਉਣ ਲਈ।
ਅੱਛਾ ਅੱਛਾ ਅੱਛਾ, ਦਰਵਾਜ਼ਾ ਲਾਵਾਂ।
ਚਲੋ ਚਲੋ ਜੀ, ਪੀਜ਼ਾ ਖਾਓ ਫਟਾਫਟ, ਆਪਣੇ ਸਨੈਪਾਂ ਸਨੂਪਾਂ ਪਾਓ, ਫਟਾਫਟ ਖਾਓ।
ਬਾਬਾ, ਪੀਜ਼ਾ।
ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ VLOG ਬਣਾ ਲਿਓ ਆਇਆਂ ਦਾ।
ਆ ਹੋਰ ਮਜ਼ਾ ਆ ਗਿਆ ਜੀ। ਨਾ ਜੀ,
ਵਾਹ ਪਾਪਾ, ਇਤਨਾ ਸਰਪ੍ਰਾਈਜ਼ ਨਹੀਂ ਹੈ।
ਹਾਂ ਚਲੋ, ਤੁਹਾਡਾ VLOG ਦਾ ਹੁਣ ਕੰਮ ਹੀ ਨਹੀਂ ਹੋਣਾ।
ਆਹ ਸਾਡਾ VLOG ਕਾਫੀ ਨਹੀਂ ਆਣਾ।
ਹਾਂ, ਮੈਂ ਨਾਲ ਬਣਾ ਹੀ ਲਿਆ ਸੀਗਾ।
ਅਸੀਂ ਤੁਸੀਂ ਬਣਾਈਗਾ ਬਣਾ ਕੇ ਪਾਪਾ ਹੁਣੇ ਆਉਗੇ।
ਮੈਂ ਕਿਹਾ ਚੱਲ ਯੰਮੀ ਈਟ ਤੋਂ ਲੈ ਕੇ ਆਏ ਆ। ਮੈਂ ਵਿਧੀਪੁਰੋਂ ਫੋਨ ਕਰਦਾ ਸੀ ਉਹਨੂੰ,
ਕਿਹਨੂੰ?
ਯੰਮੀ ਈਟ ਵਾਲੇ ਨੂੰ। ਮੈਂ ਕਿਹਾ ਭਾਜੀ ਪੈਕ ਕਰਕੇ ਰੱਖੋ, ਅਸੀਂ ਆਏ।
ਆਹ ਰੂਬਲ ਨੂੰ ਦੱਸਤਾ ਸੀਗਾ ਮੈਂ।
ਰੂਬਲ ਨੂੰ ਥੋੜਾ ਦੱਸਿਆ ਸੀ ਮੈਂ।
ਮੈਂ ਕਿਹਾ ਦੱਸਿਆ ਨਹੀਂ ਮੈਨੂੰ। ਓ ਵਾਓ, ਮੈਂ ਬਾਬਾ ਭੁੱਖ ਲੱਗੀ ਆ।
ਕੈਸਾ ਲਗਾ ਸਰਪ੍ਰਾਈਜ਼?
ਅਰੇ ਬਹੁਤ ਅੱਛਾ ਲੱਗਾ।
ਬਹੁਤ ਅੱਛਾ ਲਗਾ। ਚਲੋ ਠੀਕ ਹੈ ਜੀ, ਖਾਓ ਫਿਰ। ਹਾਂਜੀ, ਲਓ ਜੀ। ਹਾਂਜੀ ਭੈਣ ਜੀ, ਕੈਸਾ ਲਗਾ ਸਰਪ੍ਰਾਈਜ਼?
ਖਾਓ ਪੀਜ਼ਾ।
ਬਹੁਤ।
ਅਸਲ ਅਸੀਂ ਵੀ ਆਪਾਂ ਵੀ ਖਾ ਲੈਣੇ ਇੱਕ ਇੱਕ।
ਇੱਕ ਇੱਕ ਪੀਸ ਆਪਾਂ ਵੀ ਖਾਂਦੇ ਆ, ਮੰਮੀ ਤਾਂ ਖਾਂਦੇ ਨਹੀਂ ਹੈਗੇ।
ਮੰਮੀ ਖਾ ਕੇ। ਰਸ਼ ਬਹੁਤ ਆ ਬਾਹਰ।
ਬਹੁਤ
ਇਹਦੇ ਵਿੱਚ ਦੀ ਗੱਡੀ ਲੈ ਕੇ ਆਏ ਆ ਸਬਜ਼ੀਆਂ ਵਾਲੇ ਪਾਸੇ।
ਇੱਧਰ ਦੀ ਵੀ ਬਹੁਤ ਰਸ਼ ਆ, ਉਧਰ ਦੀ ਵੀ ਬਹੁਤ ਰਸ਼ ਆ।
ਇੱਧਰ ਵੀ ਆਉਣਾ ਪੈਣਾ ਸੀਗਾ ਐ ਨੂੰ। ਉਧਰ ਹੁਣੇ ਹੀ ਰਸ਼, ਹੁਣ ਸ਼ਾਮ ਨੂੰ ਟਾਈਮ ਹੈ।
ਚਲੋ ਠੀਕ ਆ ਜੀ, ਮਿਲਦੇ ਆ ਜੀ ਹੁਣ ਤੁਹਾਨੂੰ ਰੁੱਕ ਕੇ। ਬਣੇ ਰਹੀਓ VLOG ਨਾਲ, ਕਰਾਂਗੇ VLOG the and ਰੁੱਕ ਕੇ ਜਰਾ ਹੈ।
ਤੁਸੀਂ ਆ ਹੀ ਗਿਆ ਸੀਗਾ ਉਹਨਾਂ ਨੂੰ।
ਹਾਂ, ਮਗਰੇ ਟਾਈਮ ਹੋ ਗਿਆ 9:15 ਦਾ ਤੇ ਥੱਕ ਬਹੁਤ ਹੋਇਆ ਆ।
ਹੁਣ ਖਾਈਏ ਰੋਟੀ। ਰੋਟੀ ਦਾ ਚੋਣੀ।
ਰੋਟੀ ਨਿਆਣਿਆਂ ਨੇ ਤੇ ਖਾ ਲਏ ਪੀਜੇ ਸ਼ੀਜੇ, ਰੋਟੀ ਖਾਣੀ ਨਹੀਂ ਕਿਸੇ ਨੇ, ਸਿਰਫ ਮੈਂ, ਮੰਮੀ ਨੇ ਤੇ ਮਨਪ੍ਰੀਤ ਨੇ ਖਾਣੀ ਹੈ ਹਨਾ।
ਖਾਦਾ ਸੀ ਇੱਕ ਇੱਕ ਪੀਸ। ਹਾਂ
ਆਪਾਂ ਲੱਗੇ ਆ ਜੀ ਇੱਕ ਇੱਕ ਰੋਟੀ ਖਾਣ, ਪਿਆਜ਼ਾਂ ਵਾਲੀ ਪਰੌਂਠੀ।
ਹਾਂ ਹਾਂ, ਮੈਂ ਲੱਗੀ ਹੋਰ ਵਧੀਆ।
ਹਾਂਜੀ, ਬਣਾਉਣ ਲੱਗੇ ਜੀ, ਚਲੋ ਬਣਾਓ, ਆਜੋ ਫਿਰ ਅੰਦਰ ਤੁਸੀਂ ਵੀ।
ਹੁਣ
ਤੇ ਲਓ ਜੀ, ਇੱਧਰ ਲੱਗੇ ਆ ਜੀ ਪਿਆਜ਼ਾਂ ਵਾਲੀ ਪਰੌਂਠੀ, ਇੱਕ ਇੱਕ ਹੀ ਖਾਣੀ ਅਸੀਂ ਤੇ ਮੈਂ ਤਾਂ ਇੱਕ ਹੀ ਖਾਣੀ ਭਾਈ।
ਮੈਂ ਇਹਦੇ ਵਿੱਚ ਬਣਾ ਹਾਂ, ਨਹੀਂ ਕਿ ਕਿਸੇ ਨੇ ਦੋ ਮੰਗ
ਹਾਂ,
ਅਬ ਉਹਦੇ ਮਿਓਨੀਜ਼ ਰੱਖੋ ਫ੍ਰਿਜ ਵਿੱਚ, ਨਿਆਣੇ ਨੂੰ ਬਾਹਰ ਰੱਖੋ।
ਮਿਓਨੀਜ਼। ਇੱਧਰ ਬੜਾ ਰੌਲਾ ਪੈਣ ਡਿਆ, ਕੁੜੀਆਂ ਹਾ ਹਾ ਹੀ ਹੀ ਹੂ ਹੂ। ਦੇਖੀਏ ਕੀ ਕਰਦੀਆਂ ਆ।
ਕੀ ਹੋਇਆ ਬੜਾ ਛੀ ਹੀ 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 ਛੀ ਖੀ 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 ਹੈ?
ਯਾਰ ਯਾਰ ਚੇਨ ਟੁੱਟ ਗਈ ਯਾਰ, ਪੈ ਗਈ ਲਾਈਟ, ਮਾਰ ਚੱਜ ਨਾ ਮਾਰਦੀ ਨਹੀਂ ਹੈਗੀ ਲਾਈਟ।
ਦੇਖੋ ਕੀ ਕਰਨ ਡਈਆਂ ਇਹ,
ਯਾਰ
ਤੇ ਨਹੀਂ ਪੈਣ ਦੀ ਹੈਗੀ।
ਯਾਰ ਪੈਂਦੀ ਹੈ, ਰੁਕ ਜਾ।
ਦੇਖੋ ਕਿੱਦਾਂ ਡਰਾਮੇ ਲੱਗੀਆਂ ਕਰਨ ਇਹ। ਚਲੋ ਕਰੀ ਜਾਂਦੇ ਡਰਾਮੇ ਇਹਨਾਂ ਨੂੰ, ਪਤਾ ਨਹੀਂ ਕੀ ਕਰੀ ਜਾਂਦੀਆਂ ਆ।
ਮੈਂ ਕਿਹਾ ਇਹਦੇ 'ਚ ਚੌਪ ਕਰ ਲਈਏ ਹਨਾ, ਇੱਥੇ ਚੌਪ ਕਰ ਲਈਏ,
ਹੈਂ ਪਿਆਜ਼ ਹੋਰ ਹੋਰ ਇਹਦੇ 'ਚ ਕਰ ਲਓ, ਸਭ ਤੋਂ ਵਧੀਆ ਹੋ ਜਾਂਦੇ ਆ।
ਫਿਰ ਜਲਦੀ ਹੋ ਜਾਣਾ ਹੈ ਇਹਦੇ ਵਿੱਚ ਹਨਾ।
ਚਲੋ ਠੀਕ ਆ, ਬਣਾ ਲਓ ਤੁਸੀਂ, ਫਿਰ ਕਰਦੇ ਵਲੌਗ the and ਆਪਾਂ। ਰੋਟੀ ਪਾਣੀ ਵੀ ਆਪਾਂ ਖਾ ਕੇ ਹੋ ਗਏ ਵਿਹਲੇ ਤੇ ਹੁਣ ਲੱਗੇ ਹੋਏ ਜੀ ਗੱਲਾਂ ਬਾਤਾਂ ਕਰਨ, ਤੇ ਚਲੋ ਦਿਖਾਉਂਦੇ ਆ ਤੁਹਾਨੂੰ ਜੀ ਕਿਹੜੀਆਂ ਗੱਲਾਂ ਬਾਤਾਂ ਹੋ ਰਹੀਆਂ। ਦੇਖੋ ਸਾਡੀ ਚੜੇਲ,
ਤੇ
ਮਤਲਬ ਸਮੂਥਨਿੰਗ ਇੰਨੀ ਜ਼ਿਆਦਾ ਹੋ ਜਾਂਦੀ ਤੇ ਮੇਕਅਪ ਵੀ ਹੋ ਜਾਂਦਾ।
ਭਰਾਵਾ, ਅਸਲੀ ਅਸਲੀ ਵੀਡੀਓ ਵੇਖਣੀ ਸੀ, ਅਸਲੀ ਵੀਡੀਓ ਦੇਖਣੀ ਸੀ ਕਾਲੀ।
ਹਾਂ, ਦਿਖਾਣੀ ਤੁਹਾਨੂੰ ਮੈਂ ਆਪਣਾ
ਬੇਇੱਜ਼ਤੀ ਹੋ ਗਈ ਬੇਇੱਜ਼ਤੀ, ਗੱਲ ਹੀ ਨਹੀਂ ਸੁਣੀ ਮਾਸੀ ਨੇ ਇਹਦੀ।
ਮੇਰੀ ਸੁਣ ਲਓ, ਮੇਰੀ ਵੀ ਕਰੀ ਜਾਂਦੇ ਹੁਣ।
ਹਾਂ ਤੇ ਤੇਰੀ ਵੀ ਹੋ ਗਈ।
ਹਾਂਜੀ,
ਅਸਲੀ ਅਸਲੀ ਵੀਡੀਓ ਦੇਖ ਕੇ ਭਰਾਵਾ ਕਾਲੀ ਜਿਹੀ ਲੱਗਣ ਦੀ, ਇਹਨੇ ਫਿਲਟਰ ਫਿਲਟਰ ਲਾ ਕੇ ਇੱਕਦਮ ਗੋਰੀ ਕਰ ਲਈ।
ਆਹਾਂ ਉਹੀ ਦਿਖਾਉਣ ਲੱਗੀ ਆ, ਫਿਲਟਰ ਲਾ ਕੇ ਗੋਰੀ ਕੀਤੀ।
ਦਿਖਾਉਣੀ ਲੱਗੀ ਸੀ ਉਹੀ ਮੈਂ।
ਚਲੋ ਦੇਖਦੇ ਆ ਬਾਅਦ ਚੋਂ ਫਿਲਟਰ ਲਾ ਕੇ ਗੋਰੀ ਕੀਤੀ ਹੋਈ।
ਹਾਂ, ਕਿੱਥੇ ਚੱਲਿਆ?
ਇਹ ਫਿਲਟਰ ਲਾ ਕੇ ਗੋਰੀ ਕੀਤੀ, ਬਾਅਦ ਚੋਂ ਦੇਖਦੇ ਆ। ਮਨਪ੍ਰੀਤ ਇਹ ਡਾਰਲਿੰਗ ਬਲੌਗ the and ਕਰ।
ਵਲੋਗ ਦੱਸੀਏ, ਮੰਮੀ ਨੂੰ ਕਹਿੰਦੇ, ਮੰਮੀ ਕਹਿੰਦੇ ਅੱਜ ਮੈਂ ਕਿਸੇ ਉੱਥੇ ਕੀਰਤਨ ਤੇ ਗਈ ਸੀ, ਮੰਮੀ ਕਹਿੰਦੇ ਮੈਂ ਉੱਥੇ ਭਟੂਰਾ ਖਾਧਾ। ਇਹ ਕਹਿੰਦੇ ਮੰਮੀ ਕਹਿੰਦੇ ਨਿੱਕੇ ਨਿੱਕੇ ਸੀ, ਮੰਮੀ ਕਹਿੰਦੇ ਮੈਂ ਇੱਕੋ ਖਾਧਾ, ਕਹਿੰਦੇ ਦੋ ਤਿੰਨ ਖਾ ਲੈਂਦੇ। ਮੈਂ ਕਿਹਾ ਦਾਦੀ ਨੇ ਗਾਣਾ ਨਹੀਂ ਗਾਣਾ ਫਿਰ, ਨਾ ਨਾ ਹਲੇ ਮਰਦੀ ਮੈਂ ਤੇਰਾ ਵਿਆਹ ਵੇਖਣਾ ਏ,
ਏਕੜਾ ਵੇ ਹਰਮਨ ਦਾ,
ਪਾਪਾ ਵੇਖਣਾ।
ਹਰਮਨ ਤੇਰਾ ਵਿਆਹ ਵੇਖਣਾ ਏ।
ਹਰਮਨ ਦਾ, ਹਰਮਨ ਦਾ, ਹਰਮਨ ਦਾ। ਚਲੋ ਬਾਕੀ ਗੱਲਾਂ ਬਾਤਾਂ ਕਰਦੇ ਆ ਜੀ ਇਦਾਂ ਹੀ। ਹਜੇ ਦੇਖੋ ਜੀ ਟਾਈਮ ਹੋ ਗਿਆ ਆ 10:45 ਦਾ ਤੇ ਹਜੇ ਅਸੀਂ ਲੱਗੇ ਹੋਏ ਆ, ਥੱਕੇ ਬਹੁਤ ਆ ਪਰ ਫਿਰ ਵੀ ਗੱਲਾਂ ਵੱਢਣ ਲੱਗੇ ਹੋਏ ਆ।
ਹਾਂ, ਚਲੋ।
ਤੇ ਚਲੋ ਕਰਦੇ ਆ ਜੀ ਬਲੌਗ ਦਾ ਇੱਥੇ ਹੀ ਐਂਡ।
ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਦੱਸਿਓ ਤੁਹਾਨੂੰ ਸਾਡਾ ਵਲੌਗ ਕਿੱਦਾਂ ਦਾ ਲੱਗਦਾ ਹੈ।
ਕਿੱਦਾਂ ਵੀ ਰਟਿਆ ਪਿਆ ਹੈ।
ਚਲੋ ਜੀ, ਮਿਲਦੇ ਹਾਂ ਕੱਲ ਇੱਕ ਨਵੇਂ ਵਲੌਗ।
ਰਟਿਆ ਪਿਆ, ਮੰਮੀ ਨੂੰ ਕਹਿੰਦੀ ਆ ਤਾਂ ਇਹ ਤੂੰ ਚੜੇਲ ਬਣੀ ਐ।
ਤੁਸੀਂ ਦੇਖਣਾ ਨੀ ਆਪਣੀ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.